ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ, ਮੈਂ ਪਰਮਿੰਦਰ ਕੌਰ, ਪਿੰਡ ਮਚਾਗੀ ਕਲਾਂ, ਜ਼ਿਲ੍ਹਾ ਫਰੀਦਕੋਟ ਤੋਂ ਜੀ। ਮੈਨੂੰ ਬਹੁਤ ਪ੍ਰੋਬਲਮ ਸੀ ਵੀ ਮੈਨੂੰ ਪੀਲੀਆ ਹੋ ਗਿਆ ਸੀ, 3 ਮਹੀਨੇ ਹੋ ਗਏ ਸੀ, ਕੋਈ ਦਵਾਈ ਨਹੀਂ ਸੀ ਲੱਗਦੀ। ਫਿਰ ਐਡਮਿਟ ਵੀ ਰਹੀ ਹਾਂ ਦੋ ਵਾਰੀ ਤੇ ਮੈਂ ਬਹੁਤ ਬੁਰਾ ਹਾਲ ਸੀ, ਬਚਣ ਦਾ ਹੀ ਨਹੀਂ ਸੀ ਪਤਾ। ਪਰ ਜਦੋਂ ਸਾਨੂੰ ਪਤਾ ਲੱਗਾ ਗੁਰਦੁਆਰਾ ਖਮਾਣੀ ਸਾਹਿਬ ਬਾਰੇ, ਇੱਥੇ ਅਸੀਂ ਆਉਣਾ ਸ਼ੁਰੂ ਕੀਤਾ ਤੇ ਫਿਰ ਮਤਲਬ ਕਿ ਮੈਂ ਠੀਕ, ਦਵਾਈ ਵੀ ਛੱਡਤੀ, ਮੈਂ ਠੀਕ ਹੋ ਗਈ ਹਾਂ। ਇੱਥੇ ਇਸ਼ਨਾਨ ਕਰਕੇ ਬਾਬਾ ਬਲਵਿੰਦਰ ਸਿੰਘ ਜੀ ਦੇ ਅਰਦਾਸ ਕੀਤੀ, ਉਸ ਤੋਂ ਬਾਅਦ ਹੁਣ ਠੀਕ ਹਾਂ ਜੀ। ਤੇ ਸੰਗਤਾਂ ਨੂੰ ਬੇਨਤੀ ਹੈ, ਤੁਸੀਂ ਵੀ ਆਪਣੇ ਦੁੱਖ ਲੈ ਕੇ, ਕੋਈ ਵੀ ਦੁੱਖ ਲੈ ਕੇ, ਕੋਈ ਖੁਸ਼ੀ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਆਪਾਂ ਇੱਥੇ ਆ ਕੇ ਵੀ ਅਰਦਾਸ ਬੇਨਤੀ ਕਰਾ ਸਕਦੇ ਹਾਂ ਤੇ ਆਪਣੇ ਦੁੱਖ ਤਕਲੀਫਾਂ ਕੱਟੇ ਜਾਂਦੇ ਆ। ਇੱਥੇ ਆ ਕੇ ਤੁਸੀਂ ਆਪਣੀ ਕੋਈ ਵੀ ਦੁੱਖ ਤਕਲੀਫ ਆ ਜਾਂ ਮਤਲਬ ਕਿ ਆਪਾਂ ਕੋਈ ਬੱਚੇ ਵਾਸਤੇ ਕਿਸੇ ਤਰ੍ਹਾਂ ਦਾ ਵੀ ਖੁਸ਼ੀ ਵਾਸਤੇ ਇੱਥੇ ਆ ਸਕਦੇ ਆ। ਤੇ ਗੁਰਦੁਆਰਾ ਖਮਾਣੀ ਸਾਹਿਬ ਬਾਬਾ ਬਲਵਿੰਦਰ ਸਿੰਘ ਜੀ ਅਰਦਾਸ ਬੇਨਤੀ ਕਰਦੇ ਤੇ ਸਾਰਿਆਂ ਦੇ ਦੁੱਖ ਦੂਰ ਹੁੰਦੇ ਆ ਜੀ। ਇੱਥੇ ਗੁਰਦੁਆਰਾ ਖਮਾਣੀ ਸਾਹਿਬ ਚੰਦ ਪੁਰਾਣੇ ਇੱਥੇ ਸਮੂਹ ਸੰਗਤਾਂ ਨੂੰ ਅਰਦਾਸ ਬੇਨਤੀ, ਇੱਥੇ ਪਹੁੰਚੋ ਤੇ ਆਪਦੇ ਦੁੱਖ ਦੱਸੋ ਬਾਬਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।